ਰਿਆਸਤੀ ਸ਼ਹਿਰ ਨਾਭਾ ਦੇ ਜੰਮਪਲ ਅਤੇ ਮਹਾਨ ਕੌਸ ਦੇ ਰਚੇਤਾ ਭਾਈ ਕਾਨ੍ਹ ਸਿੰਘ ਨਾਭਾ ਜੀ ਦਾ ਨਾਮ ਪੂਰੇ ਵਿਸ਼ਵ ਵਿੱਚ ਜਾਣਿਆ ਜਾਂਦਾ ਹੈ। ਭਾਈ ਕਾਨ੍ਹ ਸਿੰਘ ਨਾਭਾ ਨੇ ਮਹਾਨ ਕੌਸ ਦੀ ਰਚਨਾ ਕਰਕੇ ਸਿੱਖ ਕੌਮ ਨੂੰ ਸ਼ਬਦ ਗੁਰੂ ਨਾਲ ਜੋੜਿਆ, ਜੋ ਗੌਰਵ ਗ੍ਰੰਥ ਦੀ ਰਚਨਾ ਕੀਤੀ, ਕਿਉਂਕਿ ਇਸ ਦੇ ਨਾਲ ਕੋਈ ਵੀ ਗ੍ਰੰਥ ਨਹੀਂ ਹੈ, ਜਿਸ ਦੇ ਤਹਿਤ ਅੱਜ ਭਾਈ ਕਾਨ੍ਹ ਸਿੰਘ ਨਾਭਾ ਜੀ ਦੇ ਇੱਕ ਸੌ ਸੱਠਵੇਂ ਜਨਮ ਦਿਨ ਮੌਕੇ ਪੰਜਾਬ ਦੇ ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਤ ਨੇ ਫੁੱਲ ਮਾਲਾ ਪਾ ਕੇ ਮਨਾਇਆ ਗਿਆ। ਕਈ ਸ਼ਖਸੀਅਤਾਂ ਅਜਿਹੀਆਂ ਵੀ ਹੁੰਦੀਆਂ ਨੇ ਜਿਨ੍ਹਾਂ ਨੂੰ ਰਹਿੰਦੀ ਦੁਨੀਆ ਤੱਕ ਯਾਦ ਕੀਤਾ ਜਾਂਦਾ ਹੈ। ਅਜਿਹੀ ਹੀ ਸ਼ਖਸੀਅਤ ਰਿਆਸਤੀ ਸ਼ਹਿਰ ਨਾਭਾ ਦੇ ਜੰਮਪਲ, ਪ੍ਰਸਿੱਧ ਵਿਦਵਾਨ ਅਤੇ ਮਹਾਨ ਕੋਸ਼ ਦੇ ਰਚੇਤਾ ਭਾਈ ਕਾਨ੍ਹ ਸਿੰਘ ਨਾਭਾ ਹੋਏ ਹਨ, ਜਿਨ੍ਹਾਂ ਨੇ ਨਾਭਾ ਸ਼ਹਿਰ ਦਾ ਨਾਮ ਪੂਰੇ ਵਿਸ਼ਵ ਭਰ ਵਿੱਚ ਚਾਨਣ ਮੁਨਾਰਾ ਕੀਤਾ ਹੈ। ਭਾਈ ਕਾਨ੍ਹ ਸਿੰਘ ਨਾਭਾ ਨੇ ਪੰਜ ਸੌ ਸੱਤ ਸਾਲਾਂ ਦੀ ਛੋਟੀ ਉਮਰ ਵਿੱਚ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰਕੇ ਇੱਕ ਮਿਸਾਲ ਪੈਦਾ ਕੀਤੀ ਸੀ ਅਤੇ ਭਾਈ ਕਾਨ੍ਹ ਸਾਹਿਬ ਨੂੰ ਗੁਰਮੁਖੀ ਤੋਂ ਇਲਾਵਾ ਉਰਦੂ, ਫਾਰਸੀ, ਅੰਗਰੇਜ਼ੀ ਅਤੇ ਹੋਰ ਵੀ ਕਈ ਭਾਸ਼ਾਵਾਂ ਦਾ ਗਿਆਨ ਸੀ। ਭਾਈ ਸਾਹਿਬ ਨੇ ਉੱਨੀ ਸੌ ਬਾਰਾਂ ਵਿੱਚ ਆਪਣੇ ਜੱਦੀ ਘਰ ਨਾਭਾ ਵਿੱਚ ਮਹਾਨ ਕੋਸ਼ ਦੀ ਰਚਨਾ ਸ਼ੁਰੂ ਕੀਤੀ ਅਤੇ ਉੱਨੀ ਸੌ ਛੱਬੀ ਵਿੱਚ ਇਹ ਮਹਾਨ ਕੋਸ਼ ਤਿਆਰ ਹੋ ਗਿਆ। ਮਹਾਨ ਕੋਸ਼ ਤੇ ਉੱਨੀ ਸੌ ਸਤਾਈ ਵਿੱਚ ਛਪਾਈ ਤੇ ਜੋ ਖਰਚਾ ਆਇਆ, ਉਹ ਪਟਿਆਲਾ ਸਰਕਾਰ ਨੇ ਅਦਾ ਕੀਤਾ ਅਤੇ ਉੱਨੀ ਸੌ ਤੀਹ ਵਿੱਚ ਮਹਾਨ ਕੋਸ਼ ਛਪ ਕੇ ਤਿਆਰ ਹੋ ਗਿਆ, ਜਿਸ ਦੇ ਚਾਰ ਵੋਲੀਅਮ ਸਨ। ਭਾਈ ਕਾਨ੍ਹ ਸਿੰਘ ਨਾਭਾ ਦੇ ਜੱਦੀ ਘਰ ਵਿੱਚ ਅੱਜ ਵੀ ਉਹਨਾਂ ਦਾ ਸਟੱਡੀ ਟੇਬਲ ਮੌਜੂਦ ਹੈ, ਜਿੱਥੇ ਉਹਨਾਂ ਨੇ ਬੈਠ ਕੇ ਮਹਾਨ ਕੋਸ਼ ਨੂੰ ਲਿਖਿਆ ਸੀ। ਜ਼ਿਕਰਯੋਗ ਹੈ ਕਿ ਭਾਈ ਕਾਨ੍ਹ ਸਿੰਘ ਜੀ ਦੀ ਯਾਦ ਵਿੱਚ ਛੱਬੀ ਜੁਲਾਈ ਦੋ ਹਜ਼ਾਰ ਗਿਆਰਾਂ ਨੂੰ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਵੱਲੋਂ ਲਾਇਬ੍ਰੇਰੀ ਦਾ ਨੀਂਹ ਪੱਥਰ ਰੱਖਿਆ ਗਿਆ, ਜਿਸ ਦੇ ਤਕਰੀਬਨ ਅੱਸੀ ਲੱਖ ਰੁਪਏ ਦਾ ਖਰਚਾ ਆਇਆ ਸੀ ਅਤੇ ਇਹ ਪੰਜਾਬ ਦੀ ਸਭ ਤੋਂ ਵੱਡੀ ਲਾਇਬ੍ਰੇਰੀ ਵੱਲੋਂ ਨਾਭਾ ਵਿਖੇ ਸਥਾਪਿਤ ਕੀਤੀ ਗਈ, ਜਿਸ ਵਿੱਚ ਪੰਜਾਹ ਹਜ਼ਾਰ ਤੋਂ ਵੱਧ ਕਿਤਾਬਾਂ ਰੱਖੀਆਂ। ਭਾਈ ਕਾਨ੍ਹ ਸਿੰਘ ਨਾਭਾ ਦੇ ਨਾਮ ਤੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ Bhai Kahn Singh Nabha ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਇਸ ਮੌਕੇ ਪੰਜਾਬ ਦੇ ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਤ ਨੇ ਭਾਈ ਕਾਨ੍ਹ ਸਿੰਘ ਜੀ ਦੇ ਜਨਮ ਦਿਹਾੜੇ ਤੇ ਵਧਾਈ ਦਿੱਤੀ ਅਤੇ ਕਿਹਾ ਕਿ ਸਾਨੂੰ ਫਖਰ ਹੈ ਕਿ ਮਹਾਨ ਕੋਸ਼ ਦੇ ਰਚੇਤਾ ਨਾਭਾ ਸ਼ਹਿਰ ਦੇ ਸੀ ਅਤੇ ਉਹਨਾਂ ਨੂੰ ਰਹਿੰਦੀ ਦੁਨੀਆ ਤੱਕ ਯਾਦ ਕੀਤਾ ਜਾਏਗਾ। ਇਸ ਭਾਈ ਕਾਨ੍ਹ ਸਿੰਘ ਨਾਭਾ ਜੀ ਦੀ ਤੀਜੀ ਪੀੜ੍ਹੀ ਦੇ ਵਾਰਿਸ ਮੇਜਰ ਆਦਰਸ਼ਪਾਲ ਸਿੰਘ ਨੇ ਦੱਸਿਆ ਕਿ ਭਾਈ ਕਾਨ੍ਹ ਸਿੰਘ ਨਾਭਾ ਇੱਕ ਮਹਾਨ ਸ਼ਖਸੀਅਤ ਸਨ ਅਤੇ ਉਹਨਾਂ ਦੇ ਜਨਮ ਦਿਨ ਤੇ ਅਸੀਂ ਫੁੱਲ ਮਾਲਾ ਭੇਟ ਕਰਨ ਆਏ ਹਾਂ। ਉਹਨਾਂ ਦੱਸਿਆ ਕਿ ਮਹਾਰਾਜਾ ਭੁਪਿੰਦਰ ਸਿੰਘ ਪਟਿਆਲਾ ਵੱਲੋਂ ਮਹਾਨ ਕੋਸ਼ ਦੀ ਛਪਵਾਈ ਦਾ ਖਰਚਾ ਆਪ ਚੁੱਕਿਆ ਸੀ, ਤਾਂ ਹੀ ਮਹਾਨ ਕੋਸ਼ ਛਪ ਕੇ ਤਿਆਰ ਹੋਇਆ ਸੀ। ਇਸ ਮੌਕੇ ਤੇ ਨੈਸ਼ਨਲ ਅਵਾਰਡੀ ਗੁਰਪ੍ਰੀਤ ਸਿੰਘ ਨਾਮਧਾਰੀ ਨੇ ਕਿਹਾ ਕਿ ਭਾਈ ਜੀ ਨੂੰ ਮਹਾਨ ਕੋਸ਼ ਦੇ ਰਚੇਤਾ ਵਜੋਂ ਜਾਣਿਆ ਜਾਂਦਾ ਹੈ ਅਤੇ ਇਸ ਦੇ ਨਾਲ ਹੀ ਨਾਭਾ ਪੂਰੀ ਦੁਨੀਆ ਵਿੱਚ ਮਸ਼ਹੂਰ ਹੈ ਅਤੇ ਅਸੀਂ ਬਹੁਤ ਵਡਭਾਗੇ ਹਾਂ, ਅਸੀਂ ਨਾਭਾ ਸ਼ਹਿਰ ਦੀ ਧਰਤੀ ਦੇ ਜੰਮਪਲ ਹਾਂ।
ਅੱਜ Bhai Kahn Singh Nabha ਜੀ ਦਾ ਇੱਕ ਸੌ ਸੱਠਵਾਂ ਜਨਮ ਦਿਹਾੜਾ ਹੈ ਔਰ ਬੜੀ ਖੁਸ਼ੀ ਹੁੰਦੀ ਹੈ ਐਸੇ ਯੋਧੇ ਸੂਰਬੀਰ ਜਿਹੜੇ ਸਮਾਜ ਲਈ, ਦੇਸ਼ ਲਈ ਕੁਛ ਘਾਲਣਾ ਘਾਲ ਕੇ ਜਾਂਦੇ ਨੇ। ਜਦੋਂ ਉਹਨਾਂ ਦਾ ਜਨਮ ਦਿਹਾੜਾ ਆਉਂਦਾ ਤੇ ਉਹਨਾਂ ਨੂੰ ਯਾਦ ਕੀਤਾ ਜਾਂਦਾ ਹੈ। ਔਰ ਅੱਜ ਮੈਨੂੰ ਖੁਸ਼ੀ ਆ ਕਿ ਉਹਨਾਂ ਦੇ ਪੜਪੋਤਰੇ ਮੇਜਰ ਅਜੇਪਾਲ ਸਿੰਘ ਜੀ, ਆਦਰਸ਼ਪਾਲ ਸਿੰਘ ਜੀ ਵੀ ਸਾਡੇ ਵਿਚਾਰੇ ਨਾਲ ਨੇ। ਮੈਂ ਉਹਨਾਂ ਨੂੰ ਵੀ welcome ਕਰਦਾ, ਉਹਨਾਂ ਦਾ ਸਤਿਕਾਰ ਕਰਦਾ। ਜਦੋਂ ਪੀੜ੍ਹੀ ਦਰ ਪੀੜ੍ਹੀ ਅੱਗੇ ਹੁੰਦੀ ਹੈ ਤਾਂ ਆਪਣੇ ਬਜ਼ੁਰਗਾਂ ਨੂੰ ਯਾਦ ਕਰਦੇ ਨੇ, ਉਹਨਾਂ ਨੂੰ ਮਾਣ ਹੁੰਦਾ ਕਿ ਸਾਡੇ ਬਜ਼ੁਰਗਾਂ ਨੇ ਦੇਸ਼ ਲਈ, ਕੌਮ ਲਈ ਕੀਤਾ ਹੈ, ਕੇਵਲ ਤੇ ਕੇਵਲ ਸਾਡੇ ਲਈ ਨਹੀਂ। ਜੇ ਕੇਵਲ ਤੇ ਕੇਵਲ ਇਹਨਾਂ ਲਈ ਕੀਤਾ ਹੁੰਦਾ ਤੇ ਅਸੀਂ ਸਾਰੇ ਬਾਕੀ ਨਾ ਅੱਜ ਹੁੰਦੇ। ਅੱਜ ਇੱਕ ਸੁਨੇਹਾ ਹੈ ਕਿ ਜਿਹੜੇ ਪਰਿਵਾਰ ਤੋਂ ਉੱਪਰ ਉੱਠ ਕੇ ਦੇਸ਼ ਲਈ, ਕੌਮ ਲਈ ਕੁਛ ਕਰਦੇ ਨੇ, ਉਹਨਾਂ ਨੂੰ ਸਾਰੇ ਲੋਕ ਯਾਦ ਰੱਖਦੇ ਨੇ। ਕੇਵਲ ਤੇ ਕੇਵਲ ਆਪਣੇ ਬੱਚੇ ਹੀ ਨਹੀਂ, ਸਾਰੇ ਲੋਕ ਯਾਦ ਰੱਖਦੇ ਨੇ, ਸਾਰੀ ਦੁਨੀਆ ਯਾਦ ਰੱਖਦੀ ਹੈ। ਅੱਜ ਰਹਿੰਦੀ ਦੁਨੀਆ ਤੱਕ ਇਹਨਾਂ ਨੂੰ ਲੋਕ ਯਾਦ ਰੱਖਣਗੇ ਔਰ ਉਹਨਾਂ ਨੂੰ ਯਾਦ ਕਾਇਮ ਕਰਨ ਵਾਸਤੇ ਮੈਂ ਸਮਝਦਾ ਕਿ ਸਾਰੇ ਲੋਕਾਂ ਨੂੰ, ਨਾਭੇ ਵਾਲਿਆਂ ਨੂੰ, ਸਾਰਿਆਂ ਨੂੰ, ਔਰ ਕੋਈ ਵੀ ਘਾਲਣਾ ਘਾਲਣੀ ਪਵੇ, ਕੋਈ ਵੀ ਸਾਡੀ ਡਿਊਟੀ ਹੋਵੇ, ਹਮੇਸ਼ਾ ਨਿਭਾਉਣੀ।
ਭਾਈ ਭਾਈ ਸਾਹਿਬ ਦਾ ਜਨਮ ਦਿਨ ਜਨਮ ਦਿਨ ਜੀ ਤੀਹ ਅਗਸਤ ਅਠਾਰਾਂ ਸੌ ਇਕਾਹਠ ਨੂੰ ਹੋਇਆ। ਡੈਥ ਭਾਈ ਸਾਹਿਬ ਦੀ ਤੇਈ ਨਵੰਬਰ ਉੱਨੀ ਸੌ ਅਠੱਤੀ ਨੂੰ ਹੋਈ। ਹੁਣ ਮੇਨ ਚੀਜ਼ ਜਿਹੜੀ ਹੈਗੀ, ਜਿਹੜਾ ਉਹਨਾਂ ਦਾ ਸਭ ਤੋਂ ਬੜਾ ਕੰਮ ਸੀ, ਉਹ ਸੀ ਮਹਾਨ ਕੋਸ਼। ਇਹ ਇਹਨਾਂ ਨੇ ਉੱਨੀ ਸੌ ਛੱਬੀ 'ਚ ਕੰਪਲੀਟ ਕੀਤਾ ਔਰ ਦਰਬਾਰ ਪਟਿਆਲਾ ਨੇ, ਮਹਾਰਾਜ ਭੁਪਿੰਦਰ ਸਿੰਘ ਜੀ ਨੇ, ਪਟਿਆਲਾ ਪਤੀ ਨੇ ਇਹ ਛਪਵਾਇਆ। ਉਹ ਜ਼ਮਾਨਿਆਂ 'ਚ ਇਹਦਾ ਛਪਣ ਦਾ ਜਿਹੜਾ ਮੁੱਲ ਸੀ ਉਹ ਪੰਜਾਹ ਹਜ਼ਾਰ ਰੁਪਇਆ ਸੀ ਔਰ ਜੇ ਸ਼ਾਇਦ ਮਹਾਰਾਜ ਪਟਿਆਲਾ ਉਦੋਂ ਇੰਨੇ ਪੈਸੇ ਨਾ ਦਿੰਦੇ ਤਾਂ ਕੋਈ ਬੜੀ ਗੱਲ ਨਹੀਂ ਵੀ ਮਹਾਨ ਕੋਸ਼ ਸ਼ਾਇਦ ਛਾਪੇ ਨਾ ਸਕਦਾ, ਕਿਉਂਕਿ ਇੰਨੀ ਰਕਮ ਕਿਸੇ ਕੋਲ ਨਹੀਂ ਸੀ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਬਹੁਤ ਵਧਾਈ ਦਿੰਦਾ ਵੀ ਤੁਸੀਂ ਅੱਜ ਆਏ ਹੋ ਇੱਥੇ ਭਾਈ ਸਾਹਿਬ ਦੇ ਜਨਮ ਦਿਨ ਤੇ। ਉੱਨੀ ਸੌ ਬਾਰਾਂ ਸ਼ੁਰੂ ਕੀਤਾ ਸੀ, ਉੱਨੀ ਸੌ ਛੱਬੀ ਵਿੱਚ ਇਹ ਖਤਮ ਹੋਇਆ। ਸੋ ਚੌਦਾਂ ਸਾਲ 'ਚ ਇਹਨਾਂ ਨੇ ਕੰਮ ਪੂਰਾ ਕੀਤਾ। ਉਹ ਇਹਨਾਂ ਦੇ ਜਿਹੜੇ ਪਿਤਾ ਜੀ ਸੀ, ਬਾਬਾ ਨਰਾਇਣ ਸਿੰਘ, ਭਾਈ ਨਰਾਇਣ ਸਿੰਘ, ਉਹਨਾਂ ਨੇ ਇੱਕ ਚੌਂਕੜੇ 'ਚ ਗੁਰੂ ਗ੍ਰੰਥ ਸਾਹਿਬ ਦਾ ਪਾਠ ਕੀਤਾ ਸੀ ਮਹਾਰਾਜ ਹੀਰਾ ਸਿੰਘ ਦੀ ਬੇਨਤੀ ਤੇ। ਮੇਰਾ ਮਹਾਰਾਜ ਹੀਰਾ ਸਿੰਘ ਨੇ ਇਹਨਾਂ ਨੂੰ ਰਿਕੁਐਸਟ ਕੀਤੀ, ਇਹਨਾਂ ਨੇ ਫਿਰ ਉਹ ਇੱਕ ਚੌਂਕੜੇ 'ਚ, ਬਲਕਿ ਮਹਾਨ ਕੋਸ਼ ਵਿੱਚ ਐਂਟਰੀ ਹੈ ਕਿ ਇਹਨਾਂ ਨੇ ਆਪਣੀ ਜ਼ਿੰਦਗੀ 'ਚ ਭਾਈ ਨਰਾਇਣ ਸਿੰਘ ਜੀ ਨੇ ਇੱਕ ਚੌਂਕੜੇ 'ਚ ਤਿੰਨ ਵਾਰ ਗੁਰੂ ਗ੍ਰੰਥ ਸਾਹਿਬ ਦਾ ਪਾਠ ਕੀਤਾ।
ਫਤਿਹ। ਅੱਜ ਬਹੁਤ ਹੀ ਵਡਭਾਗਾ ਉਹ ਦਿਹਾੜਾ ਜਦੋਂ ਭਾਈ ਨਰਾਇਣ ਸਿੰਘ ਜੀ ਅਤੇ ਮਾਤਾ ਹਰਕੌਰ ਜੀ ਦੇ ਕੁੱਖੋਂ ਐਸੇ ਬਾਲਕ ਨੇ ਜਨਮ ਲਿਆ ਅਠਾਰਾਂ ਸੌ ਇਕਾਹਠ ਦੇ ਵਿੱਚ, ਜਿਨ੍ਹਾਂ ਨੇ ਦੁਨੀਆ ਦੇ ਵਿੱਚ ਆਪਣਾ ਇੱਕੋ ਇੱਕ ਜਿਹੜਾ ਦੁਨੀਆ ਦਾ ਸਭ ਤੋਂ ਵੱਡਾ ਗ੍ਰੰਥ ਹੈ, ਜਿਹਨੂੰ ਅਸੀਂ ਮਹਾਨ ਕੋਸ਼ ਦੇ ਨਾਂ ਨਾਲ ਜਾਣਦੇ ਹਾਂ, ਪੰਜਾਬੀ ਵਿਆਕਰਨ ਦਾ ਐਡਾ ਵੱਡਾ ਗ੍ਰੰਥ ਕਿ ਦੁਨੀਆ ਅੱਜ ਸਾਰੀ ਪੰਜਾਬੀ ਦੀ ਉਹਨਾਂ ਤੋਂ ਸੇਧ ਲੈਂਦੀ ਹੈ।
ਔਰ ਅਸੀਂ ਵਡਭਾਗੇ ਹਾਂ ਕਿ ਅਸੀਂ ਨਾਭੇ ਦੇ ਨਿਵਾਸੀ ਹੋਣ ਕਰਕੇ ਅਸੀਂ ਉਹਨਾਂ ਦੇ ਨਾਮ ਨਾਲ ਜਾਣੇ ਜਾਂਦੇ ਹਾਂ, ਜਿਨ੍ਹਾਂ ਨੂੰ ਸਰਦਾਰ ਬਹਾਦਰ ਦੇ ਖਿਤਾਬ ਨਾਲ ਨਵਾਜਿਆ ਗਿਆ। ਐਡੀ ਵੱਡੀ ਖੋਜ, ਐਡੀ ਵੱਡੀ ਕਿਰਪਾ, ਐਡੀ ਵੱਡੀ ਬਖਸ਼ਿਸ਼ ਕਿ ਜਿਨ੍ਹਾਂ ਨੇ ਬਾਣੀ ਦਾ ਸਤਿਕਾਰ ਕਰਦੇ ਆ ਮਹਾਰਾਜਾ ਸਾਹਿਬ ਨੇ ਆਪ ਉਹਨਾਂ ਨੂੰ ਮੋਢੇ ਤੇ ਚੁੱਕ ਕੇ ਪਾਲਕੀ ਦੇ ਵਿੱਚ ਲਿਜਾ ਕੇ ਤੇ ਉਹਨਾਂ ਦੀ ਐਡੀ ਵੱਡੀ ਸੇਵਾ ਕੀਤੀ ਮਹਾਰਾਜਾ ਹੀਰਾ ਸਿੰਘ ਜੀ ਨੇ। ਸੋ ਇਹ ਅੱਜ ਅਸੀਂ ਜੋ ਦਿਹਾੜਾ ਮਨਾ ਰਹੇ ਹਾਂ, ਸ਼ਹੀਦ ਬਾਬਾ ਦੀਪ ਸਿੰਘ ਜੀ ਵੈਲਫੇਅਰ ਸੇਵਾ ਸੁਸਾਇਟੀ ਵੱਲੋਂ, ਸਮੁੱਚੀਆਂ ਸਿੱਖ ਸੰਗਤਾਂ ਵੱਲੋਂ, ਸਾਰੀਆਂ ਸੰਗਤਾਂ ਨੂੰ ਅਸੀਂ ਲੱਖ ਲੱਖ ਵਧਾਈਆਂ ਦਿੰਦੇ ਹਾਂ। ਔਰ ਮਹਾਨ ਕੋਸ਼ ਦੇ ਨਿਰਮਾਤਾ ਭਾਈ ਸਾਹਿਬ ਭਾਈ ਕਾਹਨ ਸਿੰਘ ਜੀ ਨਾਭਾ ਅਤੇ ਉਹਨਾਂ ਦਾ ਜਿਹੜਾ ਪਰਿਵਾਰ ਹੈ, ਜਿਹੜਾ ਕਿ ਸਾਰੇ ਪੰਥ ਲਈ, ਸਾਰੇ ਸਿੱਖੀ ਜਗਤ ਲਈ, ਸਾਰੀ ਦੁਨੀਆ ਲਈ ਪੂਜਣਯੋਗ ਹੈ, ਉਹਨਾਂ ਦੇ ਪੜਪੋਤਰੇ ਮੇਜਰ ਆਦਰਸ਼ਪਾਲ ਸਿੰਘ ਜੀ, ਉਹ ਵੀ ਸਾਡੇ ਵਿਚਕਾਰ ਵਿਦਮਾਨ ਨੇ। ਅਸੀਂ ਉਹਨਾਂ ਕੋਲੋਂ ਵੀ ਸਮੇਂ-ਸਮੇਂ ਤੇ ਸਿੱਖਿਆ ਲੈਂਦੇ ਹਾਂ ਔਰ ਉਹਨਾਂ ਦਾ ਜੋ ਫਲਸਫਾ ਹੈ ਦੁਨੀਆ ਦੇ ਵਿੱਚ ਫੈਲਾਉਣ ਦਾ ਜੋ ਹੋਇਆ ਹੋਇਆ, ਦੁਨੀਆ ਸਾਡੇ ਨਾਭੇ ਨੂੰ ਜਾਣਦੀ ਹੈ ਸਿਰਫ ਭਾਈ ਕਾਹਨ ਸਿੰਘ ਨਾਭਾ ਜੀ ਦੇ ਸਦਕੇ। ਸੋ ਸਾਨੂੰ ਸਾਰਿਆਂ ਨੂੰ ਬਹੁਤ ਵੱਡਾ ਮਾਣ ਹੈ ਨਾਭਾ ਨਿਵਾਸੀਆਂ ਨੂੰ। ਆਓ ਸਾਰੇ ਰਲ ਕੇ ਉਹਨਾਂ ਦੇ ਜਨਮ ਦਿਹਾੜੇ ਨੂੰ ਬਹੁਤ ਹੀ ਖੁਸ਼ੀ, ਸ਼ਰਧਾ ਤੇ ਪਿਆਰ ਦੇ ਨਾਲ ਮਨਾਈਏ, ਤਾਂ ਕਿ ਗੁਰਸਿੱਖੀ ਦਾ ਸਿਧਾਂਤ ਦੁਨੀਆ ਦੇ ਵਿੱਚ ਫੈਲੇ ਔਰ ਉਹਨਾਂ ਦਾ ਜੋ ਦਿੱਤਾ ਹੋਇਆ ਸੰਦੇਸ਼ ਹੈ ਭਾਈ ਸਾਹਿਬ ਭਾਈ ਕਾਹਨ ਸਿੰਘ ਨਾਭਾ ਜੀ ਦਾ, ਉਹ ਸਾਡੇ ਸਾਰਿਆਂ ਦੇ ਹਿਰਦੇ ਤੇ ਵਸੇ। ਬਹੁਤ ਬਹੁਤ ਧੰਨਵਾਦ।
ਨਾਭਾ ਤੋਂ ਸੁਖਚੈਨ ਸਿੰਘ ਲੁਬਾਨਾ ਦੀ ਰਿਪੋਰਟ।